ਗੁਰੂਆ ਮੰਨਿਆ ਕਰੋ ਯਾਰ।
ਚੱਲ ਫਿਰ ਚੱਲੀਏ।
ਚੱਲ ਯਾਰ।
ਰੁਕ ਜਾ, ਕਾਹਲੀ ਕਾਹਦੀ ਜਾਂਦੀ?
ਉਦਾਂ ਉਦੋਂ ਕੀ ਆਣਾ ਹੈ?
ਹੈਪੀ, ਉਦੋਂ ਦਾ ਮੈਂ ਤੇਰੇ ਕਹਿਣ ਤੇ ਚੁੱਪ ਈ, ਪਰ ਹੁਣ ਮੈਂ ਭੋਲੂ ਦਾ ਬਦਲਾ ਲੈਣਾ ਹੀ ਲੈਣਾ ਈ।
ਤੇ ਪੁਲਿਸ ਕੰਪਲੇਂਟ ਕਰਾ ਦਿੰਨੇ ਆਪਾਂ।
ਨਹੀਂ, ਪੁਲਿਸ ਕੰਪਲੇਨ ਨਹੀਂ ਕਰਨੀ, ਆਪਣੇ ਹੱਥੀਂ ਮਾਰਨਾ ਮੈਨੂੰ।
ਤੇ ਹੁਣ ਕੀ ਕਰੀਏ?
ਹੁਣ ਕੀ ਕਰੀਏ, ਤੂੰ ਲਾ ਉਹਨੂੰ ਮਨਿੰਦਰ ਨੂੰ ਫੋਨ।
ਹੂੰ।
ਜਿੱਥੇ ਉਹਨੇ ਮੇਰੇ ਭਰਾ ਨੂੰ ਮਾਰਿਆ ਸੀ ਨਾ, ਉੱਥੇ ਹੀ ਮਾਰਨੀ ਆਪਾਂ ਉਹਨੂੰ। ਹੈਪੀ, ਤੂੰ ਨਾ ਮਨਿੰਦਰ ਤੋਂ ਜਾ ਤੇ ਪਤਾ ਕਰ ਵੀ ਉਹਨੇ ਭੋਲੂ ਨੇ ਕਦੋਂ ਜਾਣਾ ਸ਼ਹਿਰ ਨੂੰ, ਤੇ ਉੱਥੇ ਸਟੇਸ਼ਨ ਤੇ ਉਹਨੂੰ ਡੱਕਣਾ ਹੀ।
ਚਲ ਮੈਂ ਕਰਦਾ ਪਤਾ ਫਿਰ।
ਜਦੋਂ ਲੱਗ ਗਿਆ ਨਾ ਪਤਾ ਤੇ ਮੈਨੂੰ ਫੋਨ ਕਰਦੀ।
ਮੈਂ ਜਾ ਕੇ ਫੋਨ ਕਰਦਾ ਫਿਰ।
ਚੱਲ ਚੰਗਾ। ਯਾਰ ਕੀ ਨੀ ਪੁੱਤ ਬਖਸ਼ਣਾ ਇਹਨੂੰ।
ਗੁਰੂਆ ਵਾਹਵਾ ਦਿਨ ਹੋ ਗਏ ਆ, ਕਿੰਨੇ ਦਿਨ ਹੋ ਗਏ। ਹੁਣ ਤੇ ਜਾ ਕੇ ਕਹਿਣਾ ਉਸ ਨੂੰ ਵੀ ਮੈਂ ਬਣਾਉਣਾ ਕਾਗਜ਼ ਆ, ਪਾਈਏ ਕਾਰਵਾਈ ਕਰਾ ਕੇ ਨਾਂ ਨੂੰ ਮੈਂ ਕਾਗਜ਼ ਕੂਗਜ਼ ਤਿਆਰ ਕਰਦਾ। ਕਰ ਉਹ ਵੀ ਸਾਈਨ ਸੁਣ ਕਰੇ ਫੇਰ ਹੀ ਗੱਲ ਬਣਨੀ, ਏਦਾਂ ਕਿੱਥੋਂ ਬਣਨੀ। ਕਹਿਣਾ ਜਾ ਕੇ ਉਹਨੂੰ ਮੈਂ ਕੀ ਆਂਦਾ ਭਲਾ। ਕਿੱਦਾਂ ਸਨਵੀਰ?
ਵਧੀਆ ਵਧੀਆ।
ਹੋਰ ਮੈਂ ਕਿਹਾ ਵਾਹਵਾ ਦਿਨ ਹੋ ਗਏ, ਅੱਜ ਮਾਰ ਹੀ ਲਈਏ ਗੇੜਾ। ਮੈਂ ਫਿਰ ਤੈਨੂੰ ਪਤਾ ਕਾਗਜ਼ ਕੂਗਜ਼ ਬਣਾਉਣੇ ਟਾਈਮ ਬੜਾ ਲੱਗ ਜਾਂਦਾ ਗੁਰੂਆ।
ਆਹੋ, ਤੁਸੀਂ ਕੋਈ ਨਾ ਕਰੋ ਆਪਣੀ ਕਾਰਵਾਈ।
ਓਏ ਆਪ ਤੇ ਹੁਣ ਕਾਰਵਾਈ ਡੇ ਕਰਨ, ਮੈਂ ਕਿਹਾ ਤੈਨੂੰ ਪੁੱਛ ਲਈ ਨਾ ਫਾਈਲ ਫੂਲ ਬਣਾ ਕੇ ਕਿੱਦਣ ਆਈਏ।
ਕੋਈ ਨਾ ਕਰਦੇ ਆ ਫੋਨ, ਤੁਹਾਡੀ ਵੇਟ ਨਹੀਂ ਕਰਨਾ, ਤੁਹਾਡੀ ਸੇਵਾ ਕਰਨੀ ਹੁਣ ਬਸ।
ਨਹੀਂ ਨਹੀਂ, ਬਸ ਸੇਵਾ ਦਾ ਕਾਹਦਾ ਯਾਰ, ਤੈਨੂੰ ਪਤਾ ਇਹਦੇ ਬਿਜ਼ਨਸ ਆ ਹੁਣ।
ਆਹੋ, ਕੋਈ ਨਾ ਤੁਸੀਂ ਕਰੋ ਕੰਮ ਕਾਰ ਆਪਣੇ ਸਾਰੇ।
ਹਾਂ ਹਾਂ, ਮੈਂ ਫਿਰ ਬਣਾਵਾਂ ਕਾਗਜ਼ ਕੂਗਜ਼।
ਬਣਾ ਬਣਾ, ਮੈਨੂੰ ਫੋਨ ਕਰਦੀ।
ਚੱਲ ਠੀਕ ਹੈ, ਚੰਗਾ।
ਚੰਗਾ, ਕਿਤੇ ਰਾਹ 'ਚ ਟੱਕਰੀ ਫਿਰ ਦੱਸਾਂਗੇ ਤੈਨੂੰ। ਕਿੱਦਾਂ ਹੈਪੀ?
ਹੋਰ ਕਿੱਦਾਂ? ਇਹ ਕਿੱਧਰ ਆਇਆ?
ਓਏ ਉਹੀ ਪੈਲੀ ਦੇ ਕਾਗਜ਼ ਬੰਨੇ ਨੂੰ ਆਇਆ, ਹੋਰ ਕਦ ਲਿਆਉਣਾ?
ਮਮਾ ਅੱਜ ਤੇ ਘਰੇ ਆਇਆ ਸੀ, ਅੱਜ ਕਰ ਦੇਣਾ ਕੰਮ ਇਹਦਾ।
ਉਹ ਨਹੀਂ ਗੁਰੂਆ, ਘਰੇ ਆਇਆ ਬਖਸ਼ਦਾ, ਇਹਨੂੰ ਉੱਥੇ ਵੱਢਣਾ ਜਿੱਥੇ ਇਹਨੇ ਮੇਰੇ ਭਰਾ ਨੂੰ ਮਾਰਿਆ ਸੀ। ਆਹ ਕੋਈ ਨਾ ਇਹਨੂੰ ਜਾ ਲੈਣ ਦੇ ਕਿਸੇ ਦਿਨ ਸ਼ਹਿਰ, ਉੱਥੇ ਘੇਰਨਾ ਇਹਨੂੰ ਰਾਹ 'ਚ ਹੀ।
ਕੋਈ ਨੀ, ਮੈਂ ਉਹਦਾ ਕਿਹਾ ਮਨਜਿੰਦਰ ਨਾਲ ਦਾ ਮੈਂ ਦੱਸ ਦਿੰਦਾ ਵਾ।
ਕੋਈ ਨਾ ਲੱਗ ਲੈਣ ਦੇ ਪਤਾ ਬਸ।
ਹੋ ਗਈ ਭੈਣ ਚੋਦ, ਅੱਗ ਲੱਗੀ ਪਈ। ਬੱਲੇ, ਹੋਰ ਕੀ ਹਾਲ ਮਨਜਿੰਦਰ?
ਹੋਰ ਹੋਰ ਵਧੀਆ ਵੀ। ਫੋਨ ਡਿਆ ਕਰਨ?
ਉਹ ਯਾਰ ਹੁਸਨ ਕਹਿੰਦਾ ਵੀ ਪਤਾ ਕਰ ਦੀਪੂ ਦਾ।
ਪਤਾ ਕੀ ਕਰਨਾ ਵਾ, ਆਪਾਂ ਸਟੇਸ਼ਨ ਤੇ ਚੱਲ ਜਾਂਦੇ, ਉੱਥੇ ਜਾ ਕੇ ਮੈਂ ਫੋਨ ਕਰਾਂਗਾ ਵੀ ਮੈਨੂੰ ਲੈ ਜਾਣਗੇ।
ਹਾਂ, ਚਲਾ ਫਿਰ ਬਹਿ।
ਚੱਲ ਆ ਬੈ।
ਓਏ ਆ ਕਿਹਦਾ ਫੋਨ ਆ ਗਿਆ ਈ?
ਇਹਨੇ ਕੀ ਕਹਿਣਾ ਹੁਣ ਮੈਨੂੰ। ਹੈਲੋ।
ਹੈਲੋ ਭੋਲੂ, ਕੀ ਹਾਲ ਆ?
ਵਧੀਆ ਜਾਨ, ਵਧੀਆ।
ਯਾਰ ਮੈਂ ਨਾ ਸਟੇਸ਼ਨ ਤੇ ਖਲੋਤਾ ਸੀ, ਮੈਨੂੰ ਲੈਣ ਆ ਜਾ।
ਯਾਰ ਮੈਂ ਤੇ ਰਮਦਾਸ ਗਿਆ ਹਾਂ, ਜ਼ਰੂਰੀ ਕੰਮ ਸੀ ਮੈਨੂੰ।
ਯਾਰ ਭਰਾ ਬਣ ਕੇ ਲੈਣ ਆ ਜਾ, ਸਾਡੇ ਘਰੇ ਨਹੀਂ ਕੋਈ ਵੀ ਹੈਗਾ।
ਚੱਲ ਮੈਂ ਵੇਹਨਾ ਵਾਂ, ਮੈਂ ਕੰਮ ਥੋੜਾ ਜਿਹਾ ਡਿਆ ਹੀ ਕਰਨ, ਲੇਟ ਹੋ ਗਿਆ ਤੇ ਚੱਕਰ ਤਾਂ ਨਹੀਂ ਕੋਈ, ਦੋ ਮਿੰਟ ਖਲੋ ਜਾਏਗਾ ਨਾ?
ਚੱਲ ਮਾਮਾ, ਇੰਨਾ ਨਾ ਲੇਟ ਹੋਈ, ਤੈਨੂੰ ਪਤਾ ਗਰਮੀ ਬੜੀ।
ਹੂੰ, ਚੱਲ ਠੀਕ ਆ, ਮੈਂ ਵੇਹਨਾ।
ਚੱਲ ਆ ਜਾ।
ਆ ਗਿਆ। ਇੱਕ ਤੇ ਇੰਨਾ ਬੜਾ ਪੰਗਾ ਪਾਇਆ ਭੈਣ ਚੋ, ਇਹਨੂੰ ਰੋਜ਼ ਹੀ ਲੈਣ ਜਾਣਾ, ਕਦੇ ਕੁਝ ਕਰ ਲਾ, ਜਾਣਾ ਹੀ ਪੈਣਾ ਹੁਣ, ਕੀ ਕਰੀਏ।
ਮਨਿੰਦਰ, ਤੂੰ ਇੱਥੇ ਖਲੋ ਜਾ,
ਕੋਈ ਨਹੀਂ, ਜਦੋਂ ਆਊਗਾ ਮੈਂ ਦੱਸ ਦਾਂਗਾ।
ਜਦੋਂ ਆਇਆ ਤਾਂ ਸਾਨੂੰ ਦੱਸ ਦੀ।
ਇਸ਼ਾਰਾ ਕਰ।
ਚਲ ਆ ਹੈਪੀ।
ਮੋਟਰਸਾਈਕਲ ਤੇ ਹੈਪੀ ਦਾ ਇੱਥੇ ਕਰਨ ਡਿਆ, ਸ਼ਾਇਦ ਮਨਜਿੰਦਰ ਨੂੰ ਲੈਣ ਆਇਆ ਹੋਵੇ ਕਿਤੇ। ਚੱਲ ਵੇਹਨੇ ਆ, ਇਹਦੇ ਅੰਦਰ ਜਾ ਕੇ ਪਤਾ ਲੱਗੂ। ਕਿੱਦਾਂ ਮਨਜਿੰਦਰ?
ਵਧੀਆ ਵਧੀਆ ਭੋਲੂ।
ਮੈਂ ਬਾਹਰ ਵੇਖਣਾ, ਉਹ ਹੈਪੀ ਦਾ ਮੋਟਰਸਾਈਕਲ ਕਰਨ ਡਿਆ ਇੱਥੇ।
ਪਤਾ ਨਹੀਂ ਯਾਰ, ਮੈਂ ਨਹੀਂ ਵੇਖਿਆ ਉਹਨੂੰ।
ਮੈਂ ਵੇਖਿਆ ਤੇ ਮੈਂ ਕਿਹਾ ਉਹਨੂੰ ਪੁੱਛਦਾ ਮਨਜਿੰਦਰ ਨੂੰ, ਮੈਂ ਕਿਹਾ ਤੈਨੂੰ ਲੈਣ ਆਇਆ ਨਾ ਖਰੇ।
ਨਹੀਂ ਨਹੀਂ, ਮੈਂ ਨਹੀਂ ਵੇਖਿਆ ਉਹਨੂੰ।
ਗਰਮੀ ਬੜੀ ਯਾਰ। ਚੱਲ ਫਿਰ ਚੱਲੀਏ। ਚੱਲ ਯਾਰ।
ਰੁਕ ਜਾ, ਕਾਹਲੀ ਕਾਹਦੀ ਜਾਂਦੀ?
ਹੁਸਨ ਤੂੰ?
ਉਦਾਂ ਉਦੋਂ ਕੀ ਆਣਾ ਹੈ?
ਕਰਾ ਇਹਦੇ ਨਾਲ ਕੰਪਨੀ। ਹਾਂ, ਦਈ ਕੰਪਨੀ।
ਯਾਰ ਮੰਨਿਆ ਕਰੋ ਸੁਣਿਆ, ਓਏ ਮਾਫ ਕਰੋ ਯਾਰ, ਓਏ ਹੋ ਇਹਨਾਂ ਦਾ ਖਾਧੀ ਪੀਤੀ ਯਾਰ।
ਖਾਧੀ ਪੀਤੀ ਹੋ ਜਾਂਦਾ ਹੁੰਦਾ ਹੈ।
ਓਏ ਯਾਰ ਹੋ ਇਹਨਾਂ ਦਾ ਖਾਧੀ ਪੀਤੀ, ਓਏ ਮੰਨਿਆ ਕਰੋ ਗੁਰੂਆ, ਓ ਗੁਰੂਆ ਮੰਨਿਆ ਕਰੋ ਯਾਰ।
ਤੈਨੂੰ ਤੇ ਕੰਪਨੀ ਤੇ ਲਾਲਚ ਬੜਾ।
ਓਏ।
ਉਹ ਰੇੜ ਗਿਆ।
ਮਰ ਗਿਆ।
ਚਲ ਆ ਚਲੀਏ।